ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਨਵੀਂ ਵੀਡੀਓ ਵਿੱਚ। ਤੋ ਜੀ ਅੱਜ ਤੋਂ ਵਢਾਈ ਸ਼ੁਰੂ ਹੋ ਗਈ ਕਣਕ ਦੀ ਤੇ ਅੱਜ ਆਪਾਂ ਕਣਕ ਵਢਾਉਣੀ ਆ। ਦਸ ਕੁ ਵਜੇ ਆਊਗੀ ਜੀ ਮਸ਼ੀਨ ਤੇ ਆਪਾਂ ਡੰਗਰਾਂ ਦਾ, ਪਸ਼ੂਆਂ ਦਾ ਕੰਮ ਨਿਬੇੜ ਕੇ ਤੇ ਫਿਰ ਆਪਾਂ ਵਢਾਉਣੀ ਹੈ ਅੱਜ ਕਣਕ। ਤੇ ਆਪਾਂ ਟਰਾਲੀਆਂ ਪਾ ਕੇ ਖੜਾਤੀ, ਦੂਆ ਟਰੈਕਟਰ ਵੀ ਆਪਾਂ ਮਹਿੰਦਰਾ ਨੋਵੋ ਧੋਤਾ, ਉਹ ਵੀ ਆਪਾਂ ਹੁਣ ਟਰਾਲੀ ਆ ਪਾ ਕੇ ਖੜਾ ਦੇਣੀ ਆ। ਲੋ ਜੀ, ਬੱਚੇ ਨੂੰ ਪਿਲਾ ਦਈਏ ਦੁੱਧ। ਤੇ ਬਾਕੀ ਕੰਮ ਨਿਬੇੜ ਕੇ ਜੀ ਟਰਾਲੀਆਂ ਲੈ ਕੇ ਜਾਵਾਂਗੇ। ਜੇ ਦਸ ਕੁ ਦੇ ਏੜ ਗੇੜ, ਦਸ ਕੁ ਵਜੇ ਦੇ ਏੜ ਗੇੜ ਆਊਗੀ ਜੀ ਮਸ਼ੀਨ। ਲੋ ਜੀ, ਟਰਾਲੀਆਂ ਲੈ ਚੱਲੇ ਹੁਣ ਮੋਟਰ ਤੇ ਨੂੰ ਤੇ ਆਉਣੇ ਵਾਲੀ ਹੈ ਜੀ ਮਸ਼ੀਨ। ਲੋ ਵੀ ਨੋਵੋ ਪਿੱਛੇ ਪਾ ਲਈ ਟਰਾਲੀ ਬੜੀ। ਉਹ ਜਿਹੜੀ ਆਪਣੀ ਚੌਦਾਂ ਸੱਤ ਹੈ ਜੌਂਡੀਅਰ ਵਾਲੀ, ਇਹ ਹੈਗੀ ਆਪਣੀ ਸੋਲਾਂ ਸੱਤ ਜੀ। ਇਹ ਜੈਕ ਵਾਲੀ ਹੈ ਮਠਾੜੂ ਵਾਲਿਆਂ ਦੀ। ਲੋ ਜੀ, ਲੱਗੇ ਜੀ ਮੱਥਾ ਟੇਕਣ, ਦਾਤੀ ਨਾਲ ਵੜਤੀਆਂ ਬੱਲਾਂ। ਦਾਤੀ ਦੀ ਵਢਾਈ ਹੁੰਦੀ ਹੈ ਪਹਿਲਾਂ ਹੈ ਕਣਕ। ਚੱਲ ਵੀ ਹਰਮ ਜੋਬਨ
ਵੜਦੀ
ਬਾ ਟੇਕ ਲਾ ਮੱਥਾ।
ਚੱਲ ਬਾਈ, ਕਿ ਵੱਢ ਕੇ ਦੇਖੀਏ। ਵੱਢ ਲਾ, ਤੇਰੀ ਮਰਜ਼ੀ ਆ।
ਦੇਖ ਲੈ ਵੱਢ ਕੇ ਦਸ ਹੱਥ ਬਚਾ ਕੇ ਵੱਢ।
ਦੱਤ ਹੀ ਪਈ ਆ, ਵੱਢ ਦੇ। ਚਾਰ ਦੂਜੇ ਤੂੰ ਵੱਢ ਦੇ।
ਲੋ ਵੀ ਇੱਧਰ ਮਸ਼ੀਨ ਵੀ ਆ ਗਈ। ਉੱਪਰ ਹੀ ਰੱਖ ਦੇ ਚੱਕ ਕੇ ਮੈਂ ਉਹਨਾਂ ਪਰ। ਕਾਲਾ ਏ ਕਾਲਾ। ਲੋ ਜੀ, ਮਸ਼ੀਨ ਵੀ ਆ ਗਈ। ਕਾਲਾ ਏ ਕਾਲੂ।
ਲਾ ਬਈ।
ਬਾਈ ਦਾ ਵੀ ਕਰਾ ਦੇ ਮੂੰਹ ਮਿੱਠਾ ਉੱਧਰ।
ਲਾ ਵੀ ਤੂੰ ਹੀ ਚੱਕ।
ਲੈ।
ਲਾ ਜੋਬਨ ਕਿੱਦਾਂ?
ਮੈਂ ਕਿਹਾ ਪਤਾ ਨਹੀਂ ਗਿਆਨੀ ਆ ਕਿਤੇ, ਤਾਂ ਉਧਰ ਚਲੇ ਗਿਆ। ਰੋਡ ਆ ਰਹੇ ਰੋਡ।
ਹਾਂ, ਇੱਕ ਨਾ ਮੋਹਰ ਤੇ ਮੋਹਰ ਤੇ ਕਰਨੇ ਦੀ ਨਹੀਂ, ਇੱਕ ਨਾ ਖੇਤ ਪਹਿਲੀ ਵਾਰੀ ਬਾੜਨੇ में नहीं लग रहा है ये ले के आए हैं।
ਹੂੰ ਲੋ ਜੀ, ਹੁਣ ਚੱਲੂਗੀ ਮਸ਼ੀਨ। ਲੋ ਜੀ, ਲਾਤੇ ਜੀ ਚਾਰ ਗੇੜੇ ਮਸ਼ੀਨ ਨੇ, ਚੱਲ ਰਹੀ ਆ ਮਸ਼ੀਨ। ਤੇ ਅੱਜ ਆਪਾਂ ਜੀ ਆਪਾਂ ਅੱਠ ਸੌ ਛੱਬੀ ਵੱਢ ਰਹੇ ਆ। ਦੇਖੋ ਜੀ ਝਾੜ ਹੁਣ ਕਿੰਨਾ ਕੁ ਨਿਕਲਦਾ। ਐਤਕੀ ਫਸਲਾਂ ਸੋਹਣੀਆਂ ਲੱਗਦੀਆਂ ਜੀ, ਕਣਕ ਸੋਹਣੀ ਐ ਐਤਕੀ। ਤੇ ਫਿਰ ਦੱਸਾਂਗੇ ਤੁਹਾਨੂੰ ਵੀ ਕੀ ਝਾੜ ਆ। ਲੋ ਜੀ, ਆਹ ਕਿੱਲੇ ਸੀ ਤੇਰੇ ਤੇ ਘਰਾਂ ਤਾਰ ਤੇ ਹੁਣ ਖਾਲੀ ਕਰਕੇ ਫੇਰ ਲੈ ਕੇ ਜਾਊਂਗਾ ਜੀ ਟਰਾਲੀ ਨੂੰ। ਤੇ ਹੋ ਗਈ ਖਾਲੀ, ਤੇ ਹੁਣ ਫੇਰ ਲੈ ਕੇ ਜਾਵਾਂਗੇ ਇਹਨੂੰ ਮੋਟਰ ਤੇ, ਫਿਰ ਫੁੱਲ ਕਰਾਵਾਂਗੇ ਇਹਨੂੰ ਟਰਾਲੀ ਨੂੰ। ਲਓ ਵੀ, ਜੋਬ ਨੂੰ ਵੀ ਆ ਗਿਆ ਰੋਟੀ ਫੜਾ ਕੇ। ਲੋ ਜੀ, ਦੂਏ ਕਿੱਲੇ 'ਚ ਲੱਗ ਗਈ ਮਸ਼ੀਨ ਵੱਢਣ। ਇਹ ਆਪਾਂ ਰੱਖਣਾ ਜੀ ਬੀਜ, ਆਪਾਂ ਦੂਈ ਟਰਾਲੀ 'ਚ ਪਵਾਈ ਇੱਧਰ, ਤੇ ਉਹ ਇੱਕ ਕਿੱਲਾ ਉੱਧਰ ਵੱਢ, ਦੂਈ ਟਰਾਲੀ ਉਹ ਖੜੀ ਆ ਆਪਣੀ। ਤੇ ਇੱਧਰ ਨੂੰ ਆਪਾਂ ਜਾਣਾ ਸਿੱਧਾ ਵੱਢਣਾ, ਉਹ ਆਪਣੀ ਮੋਟਰ ਦਿਖਦੀ ਆ। ਇੱਧਰ ਨਹੀਂ ਨਰਮ ਨੇ ਥੋੜੇ ਜਿਹੇ ਖੇਤ, ਆਪਾਂ ਹੁਣ ਬਾਅਦ ਚ ਵਢਾਵਾਂਗੇ। ਚਾਰ ਪੰਜ ਕਿੱਲੇ ਰਹਿ ਜਾਣੇ ਉਰੇ।
ਲੋ ਜੀ, ਆਪਾਂ ਇੱਕ ਸੌ ਸਤਾਸੀ ਦੇ ਵਢਾਏ ਸੀਗੇ ਦੋ ਕਿੱਲੇ, ਦੋ ਤੋਂ ਥੋੜੇ ਘੱਟ ਤੇ ਆਪਾਂ ਬੀਜ ਰੱਖਣਾ ਦਾ ਜੀ, ਫੇਰ ਆਪਾਂ ਆ ਗਏ ਘਰਾਂ ਤਾਰਨ। ਤੇ ਹੁਣ ਤਾਰ ਕੇ ਫੇਰ ਆਪਾਂ ਇਹਨੂੰ ਫੁੱਲ ਕਰਾਵਾਂਗੇ ਜਾ ਕੇ। ਲੋ ਜੀ, ਤਾਰਦੀ ਫਿਰ ਆਪਾਂ ਕਣਕ। ਲੋ ਜੀ, ਆਪਾਂ ਆ ਗਏ ਫੇਰ ਮੋਟਰ ਤੇ, ਤੇ ਇੱਕ ਕਿੱਲਾ ਰਹਿ ਗਿਆ ਜੀ ਹੋਰ ਵੱਢਣ ਤੇ, ਤੇ ਉਹ ਟਰਾਲੀ ਲੱਗੀ ਜੀ ਭਰਨ। ਤੇ ਇਹਦੇ ਬਾਅਦ ਚ ਜਾਵਾਂਗੇ ਦੂਜੀ ਮੋਟਰ ਤੇ ਦੂਜੀ ਟਰਾਲੀ ਭਰਨ। ਲੋ ਜੀ, ਚੱਲ ਰਹੀ ਹੈ ਮਸ਼ੀਨ। ਤਕਰੀਬਨ ਤਕਰੀਬਨ ਸਾਡੇ ਜੀ ਹੁਣ ਇੱਧਰ ਸੀਜ਼ਨ ਹੋ ਗਿਆ ਸ਼ੁਰੂ, ਐਨ ਪੂਰੇ ਚੱਲ ਰਹੀਆਂ ਮਸ਼ੀਨਾਂ। ਤਕਰੀਬਨ ਅੱਜ ਤੋਂ ਹੀ ਲੱਗੀਆਂ ਚੱਲਣ, ਇੱਕ ਉਹ ਚੱਲਦੀ ਹੈ ਮਸ਼ੀਨ, ਇੱਕ ਆਹ ਚੱਲਦੀ ਹੈ। ਤੇ ਹੁਣ ਜ਼ੋਰਾਂ ਤੇ ਹੋ ਗਿਆ ਬਸ ਕੰਮ ਅੱਜ ਤੋਂ। ਇੱਧਰੋਂ ਕਹੀ ਚੱਕੀ ਕਹਿੰਦਾ ਕਣਕ ਦੇ ਦਾਣੇ ਦਾਣੇ ਸੈੱਟ ਕਰਨੇ ਆ। ਤੂੰ ਕਿੱਥੋਂ ਚੱਕ ਲਿਆ ਕਹੀ ਆਹ? ਕਿੱਥੋਂ ਚੱਕ ਕੇ ਲਿਆ ਕਹੀ ਆਹ?
ਹਾਂ ਭਾਈ ਜੀ,
ਖਾਲ 'ਚ ਪਈ ਸੀ।
ਗਰਮੀ ਬਹੁਤ ਆ ਅੱਜ, ਬਸ ਕਰਾਉਂਦੀ ਆ ਗਰਮੀ ਦਾ
ਗਰਮੀ ਬਹੁਤ ਅੱਜ। ਚੱਲ ਦਾਣੇ ਸੈੱਟ ਕਰ ਫਿਰ ਜਾ ਕੇ, ਆਪੇ ਹਟ ਜਾਣੀ ਗਰਮੀ। ਜੇ ਜੱਟਾਂ ਨੂੰ ਗਰਮੀ ਲੱਗਣ ਲੱਗ ਗਈ ਫੇ ਕੰਮ ਕੌਣ ਕਰੂਗਾ ਓਏ ਲੱਲੂ ਲਾਲ?
ਹੈ।
ਜੇ ਜੱਟਾਂ ਨੂੰ ਗਰਮੀ ਲੱਗਣ ਲੱਗ ਗਈ, ਹਲ ਤਾਂ ਤੂੜੀ ਵਾਲਾ ਸੀਜ਼ਨ ਲਾਉਣਾ ਮੱਲ,
ਹੋਰ ਗੱਲ ਨਹੀਂ,
ਹਲ ਤਾਂ ਗਰਮੀ ਲੱਗਣੀ ਆ।
ਹਲੇ ਤਾਂ ਰੰਗ ਦਿਖਾ ਰਹੀ ਹੈ ਗਰਮੀ ਦੀ, ਹਲੇ ਮੈਂ ਤਪਣਾ ਹੈ।
ਅੱਛਾ,
ਜਿਵੇਂ ਫਿਲਮ ਆਉਣ ਤੋਂ ਪਹਿਲਾਂ ਟ੍ਰੇਲਰ ਨਹੀਂ ਆਉਂਦਾ ਹੁੰਦਾ ਉਹ।
ਇਹ ਕਹਿੰਦਾ ਮੈਨੂੰ ਗਰਮੀ ਲੱਗਦੀ ਅੱਜ, ਕਹਿੰਦਾ ਗਰਮੀ ਲੱਗਦੀ ਆ।
ਹਾਂ, ਗਰਮੀ ਕਿਆ ਲੱਗਦੀ ਆ? ਇਹਨੂੰ ਭੇਜਿਆ, ਮੈਂ ਕਿਹਾ ਚੱਲ ਅੱਜ ਸਕੂਲ ਤੇ ਛੁੱਟੀ ਕਰ ਲੈ ਵੀ ਆ ਚਾਹ ਪਾਣੀ ਫੜਾਉਣਾ, ਚਾਹ ਫੜਾ ਕੇ ਘਰਾਂ ਜਾ ਕੇ ਸੌਂ ਗਿਆ।
ਹੂੰ ਸੌਂ ਗਿਆ। ਫੇਰ ਤਾਂ ਲੱਗ ਗਿਆ ਸੀਜ਼ਨ, ਕਹਿੰਦਾ ਮੈਂ ਤੂੜੀ ਵਾਲਾ ਸੀਜ਼ਨ ਲਾਉਣਾ।
ਰੋਟੀ ਫੜਾ ਗਿਆ, ਚਾਹ ਫੜਾ ਗਿਆ, ਘਰ ਜਾ ਕੇ ਪੈ ਗਿਆ, ਸੌਂ ਗਿਆ। ਹੁਣ ਬੁਲਾਇਆ ਮੰਗਾਇਆ।
ਲੈ ਤੱਤਾ ਆਇਆ ਮੈਂ।
ਨਾ ਇਹ ਤਾਂ ਆਪਾਂ ਮਸ਼ੀਨ ਲਾ ਕੇ ਆਏ, ਬਾਹਰ ਕੱਢ ਕੇ ਆਏ ਆ।
ਹੋਰ ਨੀਂਦ ਵੀ ਕਾਦੀ ਆਈ?
ਹੂੰ
ਪੰਦਰਾਂ ਕੁ ਮਿੰਟ ਮਸਾਂ ਸੋਇਆ, ਇਹਨਾਂ ਨੂੰ ਤੁਹਾਡਾ ਫੋਨ ਖੜਕ ਗਿਆ ਵੀ ਆ ਕੇ ਮੈਨੂੰ ਲੈ ਗਿਆ।
ਤਾਂ ਹੀ ਤੁਹਾਨੂੰ ਕਿਹਾ ਵੀ ਮੈਨੂੰ ਲੈ ਕੇ ਜਾ, ਮਸ਼ੀਨ ਕੱਢਣੀ ਆ ਬਾਹਰ।
ਉਹ ਵੀ ਹਲੇ ਅੱਖ ਜੀ ਲੱਗੀ ਹੋਤੀ।
ਲਓ ਜੀ, ਟੈਂਕ ਗਿਆ ਭਰ, ਹੁਣ ਲੱਗਿਆ ਦਾਣੇ ਪਾਉਣ। ਜੋਬਨ ਕਹਿੰਦਾ ਮੈਂ ਪਾਉਂਗਾ ਦਾਣੇ ਅੱਜ।
ਲਓ ਜੀ, ਇਹ ਟਰਾਲਾ ਆਪਾਂ ਕਰਾਇਆ ਤਾਂ ਜੀ ਜੀਰੀ ਦੇ ਸੀਜ਼ਨ 'ਚ ਮਠਾੜੂ ਵਾਲਿਆਂ ਦੀ ਦਿੱਤ ਉੱਪਰ। ਦੇਖੋ ਜੀ ਟਰਾਲੇ ਦੀ ਲੁੱਕ, ਸੋਲਾਂ ਸੱਤ ਟਰਾਲਾ ਜੀ। ਹਾਂ ਬਈ, ਕਿਵੇਂ ਦਾ ਲੱਗ ਰਿਹਾ? ਲੜ ਰਹੀ ਹੈ ਕੁਦੜੀ?
ਲੜਦੀ ਤਾਂ ਨਹੀਂ, ਆਲੇ ਦਾਲੇ ਫਿਰ ਰਹੀ ਆ ਹਲੇ ਤਾਂ।
ਲੜੂਗੀ ਹਲੇ। ਹਾਂ,
ਕਣਕ 'ਚ ਬੜੀ ਵੀ ਦੀ ਉਹ ਨਿਕਲ ਰਹੀ ਆ।
ਅੱਛਾ, ਥੋੜੀ ਥੋੜੀ ਤਾਂ ਲੜਦੀ ਹੋਣੀ ਆ ਬਾਹਾਂ ਤੇ।
ਕੰਡ ਜ਼ਰੂਰ ਲੜ ਰਹੀ ਆ, ਕੁਦਰੀ ਨਹੀਂ ਲੜ।
ਠੀਕ ਆ, ਬਸ ਆਪਣੇ ਹੁਣ ਸੀਜ਼ਨ ਸ਼ੁਰੂ ਹੋ ਗਿਆ,
ਬਾ ਹੋ ਗਿਆ
ਚੱਲ ਪਿਆ ਮਾਰੋ ਮਾਰ ਮਸ਼ੀਨਾਂ।
ਬਾ ਹੁਣ ਜਿਹੜੇ ਮਰਜੀ ਖੇਤ 'ਚ ਦੇਖ ਲਓ, ਕੰਬਾਈਨ ਹੀ ਕੰਬਾਈਨ ਦਿਖੂਗੀ।
ਹੂੰ ਕੱਲ ਤੇ ਹੁਣ ਕੀੜੀਆਂ ਵਾਂਗ ਫਿਰਨਾ ਮਸ਼ੀਨਾਂ ਨੇ।
ਉਹ ਦੇ ਉਧਰ ਅੰਕਲ ਉਹਨਾਂ ਨੇ ਵਢਾ ਰਹੇ ਆ।
ਹੂੰ ਇਹ ਬਾਈਆਂ ਨੇ ਐਤਕੀ ਨਵੀਂ ਹੋਰ ਲਿਆਂਦੀ ਆ ਮਸ਼ੀਨ, ਹਿੰਦ ਹੈ ਨਾ,
ਹੂੰ
ਹਿੰਦ। ਦੋ ਇਹਨਾਂ ਕੋਲ ਸਤਨਾਮ ਨੇ,
ਇੱਕ ਲਾਲ ਜੀ ਵੀ ਇੱਥੇ ਹੈਗੀ ਸੀ,
ਆਹ ਸਤਨਾਮ ਨੇ ਦੋ ਹੁਣ ਇਹਨਾਂ ਕੋਲ, ਇੱਕ ਇਹ ਹੋ ਹਿੰਦ ਹੋ ਗਈ।
ਇੱਕ ਆ ਹੋ ਗਈ।
ਗਾਂ ਨੂੰ ਕਹਿੰਦਾ ਨਵੀਂ ਲੈ ਕੇ ਆਉਣਗੇ। ਲਓ ਜੀ, ਪਾ ਰਹੀ ਹੈ ਦਾਣੇ ਮਸ਼ੀਨ, ਤੇ ਥੋੜੀ ਬਹੁਤੀ ਉਹ ਕਸਰ ਹੋ ਗਈ ਇਹਦੇ ਨਾਲ, ਹੁਣ ਭਰ ਦੇਣੇ ਟਰਾਲੇ। ਝਾੜ ਤਕਰੀਬਨ ਐਤਕੀ ਠੀਕ ਨਹੀਂ, ਵਧੀਆ ਦਾਣਾ ਵੀ ਵਧੀਆ ਕਣਕ ਦਾ ਤੇ ਝਾੜ ਵੀ ਠੀਕ ਨੇ। ਲਓ ਜੀ, ਹੋ ਗਿਆ ਖਾਲੀ ਟੈਂਕ। ਲਓ ਜੀ, ਆ ਰਿਹਾ ਟਰੈਕਟਰ ਹੁਣ, ਦੇਖੋ ਬਾਹਰ ਕੱਢਦੇ ਇਹਨੂੰ। ਦੇਖੋ ਜ਼ੋਰ ਛੇ ਸੌ ਪਚਵੰਜਾ ਦਾ, ਨੋਵਾ ਛੇ ਸੌ ਪਚਵੰਜਾ ਮਾਰਦਾ ਬੋੜਾ। ਲੈ ਪਰਵਾਹ ਹੀ ਨਹੀਂ ਕੋਈ ਟਰੈਕਟਰ ਨੂੰ।
ਲਓ ਜੀ, ਹੁਣ ਬਾਈ ਘਰ ਆ ਕੇ ਖੜਾ ਕੇ ਹੋ ਗਏ ਘਰਾਂ, ਤੇ ਆਪਾਂ ਹੁਣ ਦੂਜੀ ਟਰਾਲੀ ਲਾਈਏ ਜੀ ਮਸ਼ੀਨ ਕੋਲ। ਲਓ ਜੀ, ਆਪਾਂ ਆ ਗਏ ਦੂਜੀ ਮੋਟਰ ਤੇ, ਚੱਲ ਪਈ ਮਸ਼ੀਨ। ਜੋਬਨ ਇੱਧਰ ਆ ਗਿਆ ਸਕੂਟਰੀ ਲੈ ਕੇ। ਹਾਂ ਜੋਬਨ,
ਹਾਂਜੀ।
ਕੁਛ ਕਹਿਣਾ ਚਾਹੁੰਦਾ ਤੂੰ?
ਆਪਣਾ ਹੁਣ ਪਿੰਡ ਤਾਂ ਨਿਬੜ ਗਿਆ ਨਾ, ਕਿੰਨੇ ਕਿੱਲੇ ਰਹਿ ਗਏ ਉੱਥੇ ਪਿੰਡ?
ਉੱਥੇ ਰਹਿ ਗਏ ਆਪਣੇ ਢਾਈ ਕਿੱਲੇ ਰਹਿ ਗਏ, ਢਾਈ ਪੌਣੇ ਤਿੰਨ ਕੁ ਰਹਿ ਗਏ।
ਢਾਈ ਕਿੱਲੇ। ਫਿਰ ਉਹਦੇ ਬਾਅਦ ਹੁਣ ਉਰੇ ਆ ਗਏ। ਉਰੇ ਦਾ ਹੁਣ ਥੋੜੀ ਜੀ ਕੇ ਵੱਢ ਹੋ ਗਈ, ਜਿੰਨੇ ਚ ਟਰਾਲੀ ਫੁੱਲ ਹੋ ਗਈ ਹੈ ਨਾ।
ਬਾਕੀ ਇੱਕ ਦੋ ਦਿਨ ਤੱਕ ਫੇਰ ਦੇਖਾਂਗੇ।
ਹੂੰ
ਤਾਂ ਹੁਣ ਤਾਂ ਤਕਰੀਬਨ ਸੀਜ਼ਨ ਸ਼ੁਰੂ ਸ਼ੁਰੂ
ਵਿੱਚ ਮੌਸਮ ਨਾਲੇ ਖਰਾਬ ਕਹੀ ਜਾਂਦੇ ਆ।
ਆਹੋ, ਅਠਾਰਾਂ ਉੱਨੀ ਦਾ ਕਹਿ ਰਹੇ ਆ ਤੇ ਅਠਾਰਾਂ ਉੱਨੀ ਦਾ ਮੌਸਮ ਖਰਾਬ ਆ, ਕਿਣਮਣ ਕਾਣੀ ਹੋ ਸਕਦੀ ਹੈ।
ਦੇਖੋ ਗੱਲ ਕਿੱਥੇ ਆ।
ਅਠਾਰਾਂ ਉੱਨੀ ਵੀਹ ਇੱਕੀ ਤੱਕ ਕਹਿ ਰਹੇ ਆ।
ਆਪਣੇ ਟਰੈਕਟਰ ਨੂੰ ਵੀ ਦੂਏ ਨੂੰ ਸਾਲ ਹੋ ਗਿਆ ਨਾ ਲਿਆਂਦੇ ਨੂੰ, ਹੋ ਜਾਣਾ ਚੌਵੀ ਤਰੀਕ ਨੂੰ।
ਹਾਂ, ਪਿਛਲੇ ਸਾਲ ਆਪਾਂ ਲੈ ਕੇ ਆਏ ਤੇ ਸੀ, ਸੀਜ਼ਨ 'ਚ ਲੈ ਕੇ ਆਏ ਤੇ।
ਹੂੰ ਆਹ ਕੁ ਦਿਨਾਂ 'ਚ ਬਾਈ ਬਹੁਤ ਜਦ ਵੀ ਉਰੇ ਹੀ ਉਹ ਹੋਇਆ ਤਾ, ਉਹ ਕਿਆ ਕਹਿੰਦੇ ਨੇ ਆ, ਮੀਂਹ ਪਿਆ ਦਾ ਜਾਂ ਗੋਰਾ ਗੋਲੇ ਵਰਸੇ ਤੇ
ਹੂੰ ਹੂੰ
ਉਹ ਪਰਲੇ ਖੇਤਾਂ 'ਚ ਤੇ ਉਰੀ ਜਾਂ ਫੋੜ ਗੜਿਆ ਤਾ।
ਆਹੋ, ਫੋੜ ਮਾਰਦਾ ਛਾਲਾ। ਉਧਰ ਉੱਪਰੋਂ ਆ ਗਿਆ ਮੀਂਹ।
ਹੂੰ ਮੀਂਹ ਆ ਕੇ ਗੜ ਗਈ ਟਰਾਲੀ, ਭਰੀ ਵੀ ਤੀ ਆਹੀ ਤੀ ਨਾ ਟਰਾਲੀ ਤੇ ਕਿ ਦੂਈ ਤੀ?
ਉਹ ਤੀ ਕਿਸੇ ਹੋਰ ਦੀ, ਪਿੰਡ ਦੀ ਤੀ ਨਾ, ਉਹਨਾਂ ਦੀ ਹੋਰ ਦੀ ਕਿਸੇ।
ਹਰਪ੍ਰੀਤ ਆਏ ਉਹਨਾਂ ਦੀ। ਅੱਛਾ।
ਫੋੜ ਮਾਰੇ ਛਾਲਾਂ।
ਹੂੰ ਤੇ ਬਾਪੂ ਜੀ ਕਹਿੰਦੇ ਕਹਿੰਦੇ ਲੈ ਕੇ ਆਉਣਾ।
ਹੂੰ ਲਓ ਜੀ, ਹੁਣ ਆਪਾਂ ਚੱਲ ਰਹੀ ਹੈ ਮਸ਼ੀਨ ਆ, ਟਰਾਲੀ ਭਰਨੀ ਆ ਤੇ ਆਪਾਂ ਹੁਣ ਚੱਲੀਏ ਘਰ ਨੂੰ ਹਨਾ। ਮਿਲਕਿੰਗ ਟਾਈਮ ਹੋ ਗਿਆ ਉੱਧਰ, ਮਿਲਕਿੰਗ ਵੀ ਕਰਨੀ ਆ। ਸਾਢੇ ਪੰਜ ਹੋ ਗਏ ਤੇ ਆਪਾਂ ਮਿਲਕਿੰਗ ਕਰਕੇ ਫੇਰ ਆਵਾਂਗੇ।
ਬਹੁਤ ਚੱਲਦੀ ਆ। ਗਾਹਾਂ ਕਰਿਓ ਚਾਚੂ।
ਇੱਕ ਮਿੰਟ।